ਦੱਸਾਂ ਕੀ ਲੋਕੋ ਜੋ ਸੀ ਹਾਲਤ ਸੰਸਾਰ ਦੀ, ਪਈ ਸੀ ਜਦ ਲੋੜ ਜਗਤ ਨੂੰ ਸੱਚੇ ਅਵਤਾਰ ਦੀ। ਆਈ ਗੁਰੂ ਨਾਨਕ ਬਣ ਕੇ ਜੋਤ ਨਿਰੰਕਾਰ ਦੀ। ਆਦਮ ਦੇ ਸੁਰਗ ਚ ਉਦੋਂ ਕਲਯੁਗ ਦਾ ਫੇਰਾ ਸੀ। ਦੁਨੀਆ ਵਿੱਚ ਪਸਰਿਆ ਸਾਰੇ ਪਾਪ ਹਨੇਰਾ ਸੀ, ਪਸਰੇ ਸਨ ਪਾਪ ਚੁਫੇਰੇ। ਹੁੰਦੀ ਸੀ ਧਰਮ ਦੀ ਹਾਨੀ ਧਰਮ ਅਸਥਾਨਾਂ ਤੇ, ਵਿਗਦਾ ਭਗਵਾਨ ਪਿਆ ਸੀ ਕੂੜ ਦੀ ਦੁਕਾਨਾਂ ਤੇ। ਛਾਇਆ ਪਖੰਡ ਸੀ ਸਾਰੇ ਮਜਮਾ ਈਮਾਨਾਂ ਤੇ, ਧਰਮ ਦਾ ਰਖਵਾਲਾ ਹੀ ਤਾਂ ਬਣ ਗਿਆ ਲੁਟੇਰਾ ਸੀ। ਦੁਨੀਆ ਵਿੱਚ ਪਸਰਿਆ ਸਾਰੇ ਪਾਪ ਹਨੇਰਾ ਸੀ, ਪਸਰੇ ਸਨ ਪਾਪ ਚੁਫੇਰੇ। ਮਨ ਮੰਨੇ ਅਰਥ ਸੀ ਕਰਦਾ ਪੰਡਤ ਕੂਰਾ ਪੁਰਾਨ ਦੇ, ਹੁਕਮਾਂ ਰਟਾਉਂਦਾ ਸੀ ਸਭ ਮੁੱਲਾ ਕੁਰਾਨ ਦੇ। ਬਣ ਗਏ ਸੀ ਗੋਰਖ ਧੰਦੇ ਮਸਲੇ ਈਮਾਨ ਦੇ, ਅੱਲਾ ਤੇ ਈਸ਼ਵਰ ਦੁਆਲੇ ਭਰਮਾਂ ਦਾ ਘੇਰਾ ਸੀ। ਦੁਨੀਆ ਵਿੱਚ ਪਸਰਿਆ ਸਾਰੇ ਪਾਪ ਹਨੇਰਾ ਸੀ, ਪਸਰੇ ਸਨ ਪਾਪ ਚੁਫੇਰੇ। ਰਾਜੇ ਸੀ ਬਣੇ ਕਸਾਈ, ਹਾਕਮਾਂ ਨੇ ਆਈ ਸੀ। ਡੁੱਲਦਾ ਨਿਰਦੋਸ਼ਾਂ ਦਾ ਪਿਆ ਖੂਨ ਅੰਜਾਈ ਸੀ। ਦੀਨਾਂ ਅਨਾਥਾਂ ਦਾ ਕੋਈ ਦਿਸਦਾ ਨਾ ਸਾਈ ਸੀ। ਹੁੰਦਾ ਨਿਤਾਣਿਆਂ ਉੱਤੇ ਧੱਕਾ ਬਥੇਰਾ ਸੀ। ਦੁਨੀਆ ਵਿੱਚ ਪਸਰਿਆ ਸਾਰੇ ਪਾਪ ਚ।
ਦੁਨੀਆ ਵਿੱਚ ਪਸਰਿਆ ਸਾਰੇ ਪਾਪ ਹਨੇਰਾ ਸੀ, ਪਸਰੇ ਸਨ ਪਾਪ ਚੁਫੇਰੇ। ਫੁੱਲਾਂ ਨੇ ਧਾਰ ਲਏ ਸੀ ਰੂਪ ਅੰਗਿਆਰਾਂ ਦੇ, ਡਾਢੇ ਲਈ ਬਣੇ ਗੀਤ ਸਨ ਰੋਣੇ ਮੁਟਿਆਰਾਂ ਦੇ। ਬਣਦੇ ਸੀ ਹੰਝੂ ਮੋਤੀ ਜ਼ਾਲਮ ਦੇ ਆਹਾਰਾਂ ਦੇ। ਹੋ ਗਿਆ ਸੀ ਮਰਨਾ ਸੌਖਾ, ਜਿਉਣਾ ਔਖੇਰਾ ਸੀ। ਦੁਨੀਆ ਵਿੱਚ ਪਸਰਿਆ ਸਾਰੇ ਪਾਪ ਹਨੇਰਾ ਸੀ, ਪਸਰੇ ਸਨ ਪਾਪ ਚੁਫੇਰੇ। ਸੱਚ ਦੀ ਕੋਈ ਕੀਮਤ ਨਹੀਂ ਸੀ ਕੂੜ, ਸੱਚ ਦੀ ਕੋਈ ਕੀਮਤ ਨਹੀਂ ਸੀ, ਝੂਠ ਪ੍ਰਧਾਨ ਸੀ। ਲੁਕਿਆ ਭਗਵਾਨ ਸੀ ਬੈਠਾ, ਪ੍ਰਗਟ ਸ਼ੈਤਾਨ ਸੀ। ਬਣ ਗਿਆ ਇਨਸਾਨ ਜਿਵੇਂ ਲਹੂ ਪੀਣਾ ਹੈਵਾਨ ਸੀ। ਭਰਿਆ ਪਿਆ ਨਾਲ ਗੁਨਾਹ ਚਾਰ ਚੁਫੇਰਾ ਸੀ। ਦੁਨੀਆ ਵਿੱਚ ਪਸਰਿਆ ਸਾਰੇ ਪਾਪ ਹਨੇਰਾ ਸੀ, ਪਸਰੇ ਸਨ ਪਾਪ ਚੁਫੇਰੇ।